ਜੋ ਲੋਕ ਕ੍ਰਾਈਮ ਕਰਦੇ ਨੇ, ਜੋ ਲੋਕ ਫਰਾਡ ਕਰਦੇ ਨੇ, ਜੋ ਲੋਕ ਕਿਸੇ ਵੀ ਤਰ੍ਹਾਂ ਦੀ ਐਕਸਟ੍ਰੀਮਿਸਟ ਪੋਲਿਟਿਕਸ ਕਰਦੇ ਨੇ, ਚਾਹੇ ਉਹ ਜਾਤ ਦੇ ਨਾਂ ਤੇ ਹੋਵੇ, ਨਸਲ ਦੇ ਨਾਂ ਤੇ ਹੋ ਸਕਦੀ ਹੈ, ਮੁਲਕ ਦੇ ਨਾਂ ਤੇ ਹੋ ਸਕਦੀ ਹੈ, ਧਰਮ ਦੇ ਨਾਂ ਤੇ ਹੋ ਸਕਦੀ ਹੈ, ਉਹ ਲੋਕ ਵੀ ਬੜੇ ਵੱਡੇ ਵੱਡੇ ਰਿਸਕ ਲੈਂਦੇ ਨੇ। ਇੱਕ ਬਦਮਾਸ਼ ਬੰਦੇ ਦੀ ਬਹਾਦਰੀ ਅਤੇ ਦੂਜੇ ਪਾਸੇ ਖਾਲਸੇ ਦੀ ਬਹਾਦਰੀ, ਇਹਨਾਂ 'ਚ ਫਰਕ ਕੀ ਹੈ? ਤੇ ਜਦੋਂ ਕੁਝ ਜਾਨ ਤੋਂ ਪਿਆਰਾ ਹੋਏ ਤਾਂ ਉਸ ਲਈ ਜਾਨ ਦੇਣ ਤੋਂ ਭਲਾ ਕੌਣ ਡਰਦਾ? ਪਿਆਰ ਇੱਕ ਅਜਿਹੀ ਤਾਕਤ ਹੈ ਜਿਹੜੀ ਜਦੋਂ ਮੂੰਹ ਜ਼ੋਰ ਹੋ ਕੇ ਆਉਂਦੀ ਹੈ ਤਾਂ ਜਿਸਮਾਨੀ ਜਾਂ ਦਿਮਾਗੀ ਤਾਕਤ ਨੂੰ ਉਸੇ ਤਰ੍ਹਾਂ ਤੋੜ ਜਾਂ ਖੋਰ ਸਕਦੀ ਹੈ ਜਿਵੇਂ ਹੜ੍ਹ ਦਾ ਪਾਣੀ ਵੱਡੇ ਵੱਡੇ ਦਰਖਤਾਂ, ਬਿਲਡਿੰਗਾਂ, ਪੁਲਾਂ ਤੇ ਬੰਨਾਂ ਨੂੰ ਤੋੜ ਦਿੰਦਾ। ਦਿਮਾਗ ਬਹੁਤ ਸ਼ੈਤਾਨੀ ਤਰੀਕੇ ਦੀਆਂ ਗਿਣਤੀਆਂ ਮਿਣਤੀਆਂ ਕਰ ਸਕਦਾ, ਜੋ ਇਨਸਾਨ ਦਾ ਦਿਮਾਗ ਹੈ, ਜੋੜ ਤੋੜ ਕਰ ਸਕਦਾ, ਪਰ ਪਿਆਰ ਨੂੰ ਆਪਣੀ ਤਾਕਤ ਆਸਥਾ ਤੋਂ ਮਿਲਦੀ ਹੈ, ਵਿਸ਼ਵਾਸ ਤੋਂ ਮਿਲਦੀ ਹੈ। ਕਹਿੰਦੇ ਨੇ ਕਿ ਆਸਥਾ ਰੱਬ ਦਾ ਰਸਤਾ ਹੈ। Teg ਕਿਤਾਬ ਦੀਆਂ ਕਵਿਤਾਵਾਂ ਬਾਰੇ ਅਸੀਂ ਇਹ ਲੜੀਵਾਰ ਗੱਲਬਾਤ ਕਰ ਰਹੇ ਹਾਂ ਤੇ ਅਸੀਂ ਹੁਣ ਤੱਕ ਇਸ ਦੇ 12 ਐਪੀਸੋਡ ਇਸ ਤੋਂ ਪਹਿਲਾਂ ਕਰ ਚੁੱਕੇ ਹਾਂ ਤੇ ਇਰਾਦਾ ਮੇਰਾ ਹੈ ਕਿ ਕੋਈ 100 ਦੇ ਕਰੀਬ ਐਪੀਸੋਡ ਇਸ ਕਿਤਾਬ ਦੀਆਂ ਕਵਿਤਾਵਾਂ ਦੇ ਕੰਟੈਕਸਟ 'ਚ ਜੋ ਅਸੀਂ ਗੱਲਬਾਤ ਕਰਨੀ ਹੈ ਉਹਦਾ ਹੋ ਜਾਏਗਾ। ਤੇ ਪਰਪਸ ਇਹਦਾ ਇਹੀ ਹੈ ਕਿ ਕਿਉਂਕਿ ਕਵਿਤਾਵਾਂ ਤੇ ਕਿਸੇ ਥਾਟ ਦੀ ਇੱਕ ਡਿਸਟਿਲਡ ਫਾਰਮ ਆ ਤੇ ਇੱਕ ਜਿਵੇਂ ਕਹਿ ਸਕਦੇ ਕਿ ਕਸ਼ੀਦੀ ਹੋਈ ਫਾਰਮ ਹੈ, ਤੇ ਉਹਦੇ ਪਿੱਛੇ ਜਾਂ ਆਲੇ ਦੁਆਲੇ ਜਿਹੜੀਆਂ ਥਾਟਸ ਨੇ ਉਹਨਾਂ ਨੂੰ ਆਰਗੇਨਾਈਜ਼ ਕਰਨ ਲਈ ਜਾਂ ਉਹਨਾਂ ਨੂੰ ਸ਼ੇਅਰ ਕਰਨ ਲਈ ਮੈਂ ਇਹ ਲੜੀਵਾਰ ਗੱਲਬਾਤ ਸ਼ੁਰੂ ਕੀਤੀ ਹੈ। ਤੇ ਅੱਜ ਜਿਹੜੀ ਸਾਡੀ ਗੱਲਬਾਤ ਹੋਏਗੀ ਇਹਦੇ 'ਚ ਸਵਾਲ ਸੀ ਕਿ ਜ਼ਿਆਦਾ ਸ਼ਕਤੀਸ਼ਾਲੀ ਕੌਣ ਕੀ ਹੈ, ਬਹਾਦਰੀ ਜਾਂ ਮੁਹੱਬਤ? ਜਾਂ ਮੈਂ ਇਹ ਵੀ ਕਹਿ ਸਕਦਾ ਕਿ ਜਿਹੜਾ ਬਹਾਦਰੀ ਅਤੇ ਮੁਹੱਬਤ ਦਾ ਜੋ ਰਿਸ਼ਤਾ, ਤੇ ਜੋ ਲੋਕ ਕ੍ਰਾਈਮ ਕਰਦੇ ਨੇ, ਜੋ ਲੋਕ ਫਰਾਡ ਕਰਦੇ ਨੇ, ਜੋ ਲੋਕ ਕਿਸੇ ਵੀ ਤਰ੍ਹਾਂ ਦੀ ਐਕਸਟ੍ਰੀਮਿਸਟ ਪੋਲਿਟਿਕਸ ਕਰਦੇ ਨੇ, ਚਾਹੇ ਉਹ ਜਾਤ ਦੇ ਨਾਂ ਤੇ ਹੋਵੇ, ਨਸਲ ਦੇ ਨਾਂ ਤੇ ਹੋ ਸਕਦੀ ਹੈ, ਮੁਲਕ ਦੇ ਨਾਂ ਤੇ ਹੋ ਸਕਦੀ ਹੈ, ਧਰਮ ਦੇ ਨਾਂ ਤੇ ਹੋ ਸਕਦੀ ਹੈ, ਉਹ ਲੋਕ ਵੀ ਬੜੇ ਵੱਡੇ ਵੱਡੇ ਰਿਸਕ ਲੈਂਦੇ ਨੇ। ਇਸ ਕਰਕੇ ਅਸੀਂ ਇਹ ਨਹੀਂ ਕਹਿ ਸਕਦੇ ਕਿ ਬਹਾਦਰੀ ਸਿਰਫ ਜਿਹੜੇ ਰੂਹਾਨੀ ਤੌਰ ਦੇ ਉੱਤੇ ਉੱਪਰ ਉੱਠੇ ਹੋਏ ਲੋਕ ਨੇ ਉਹੀ ਕਰਦੇ ਨੇ। ਇਹ ਜਿਹੜੇ ਕ੍ਰਾਈਮ ਕਰਨ ਵਾਲੇ ਲੋਕ ਵੀ ਰਿਸਕ ਲੈਂਦੇ ਨੇ, ਉਹਨਾਂ ਨੂੰ ਜੇਲ੍ਹਾਂ ਹੁੰਦੀਆਂ ਨੇ, ਉਹਨਾਂ ਨੂੰ ਵੀ ਮਰਨ ਦਾ ਡਰ ਹੁੰਦਾ, ਪਰ ਫਿਰ ਵੀ ਉਹ ਆਪਣੇ ਕੰਮਾਂ ਤੋਂ ਪਿੱਛੇ ਨਹੀਂ ਹਟਦੇ।
ਮੌਤ ਦਾ ਜੋ ਡਰ ਹੈ, ਉਹ ਵੀ ਉਹਨਾਂ ਨੂੰ ਉਹਨਾਂ ਦੇ ਰਸਤੇ ਤੋਂ ਰੋਕਦਾ ਨਹੀਂ ਹੈ। ਅਜਿਹਾ ਕੰਮ ਕਰਨ ਵਾਲੇ ਲੋਕ ਵੀ ਕਈ ਵਾਰ ਅਸੀਂ ਦੇਖਦੇ ਹਾਂ ਸਾਲਾਂ ਬੱਧੀ ਮੁਲਕਾਂ ਦੀਆਂ ਸਰਕਾਰਾਂ ਤੋਂ ਲੁਕੇ ਰਹਿੰਦੇ ਨੇ, ਕੋਈ ਗੁਪਤਵਾਸ ਹੁੰਦੇ ਨੇ, ਅਖੀਰ ਫੜੇ ਜਾਂਦੇ ਨੇ, ਪਰ ਆਪਣੀ ਆਦਤ ਉਹ ਨਹੀਂ ਛੱਡਦੇ। ਇਹ ਲੋਕ ਵੀ ਇੱਕ ਸੈਂਸ 'ਚ ਅਸੀਂ ਜੇ ਦੇਖੀਏ ਬਹਾਦਰ ਹੁੰਦੇ ਨੇ, ਉਹ ਵੀ ਮੌਤ ਨੂੰ ਮਖੌਲਾਂ ਕਰਦੇ ਨੇ ਇੱਕ ਲਿਹਾਜ਼ ਨਾਲ। ਤੇ ਫਿਰ ਸਵਾਲ ਹੈ ਕਿ ਫਰਕ ਕੀ ਹੈ? ਕਿਸੇ ਨੇ ਇੱਕ ਵਾਰ ਇਹ ਸਵਾਲ ਪੁੱਛਿਆ ਕਿ ਇੱਕ ਬਦਮਾਸ਼ ਬੰਦੇ ਦੀ ਬਹਾਦਰੀ ਅਤੇ ਦੂਜੇ ਪਾਸੇ ਖਾਲਸੇ ਦੀ ਬਹਾਦਰੀ, ਇਹਨਾਂ 'ਚ ਫਰਕ ਕੀ ਹੈ? ਇਹ ਬਹੁਤ ਗਹਿਰਾ ਸਵਾਲ ਸੀ ਅਤੇ ਗਹਿਰਾ ਸਵਾਲ ਹੈ, ਤੇ ਇਸ ਦੇ ਜਵਾਬ 'ਚ ਹੀ ਸਾਰੀ ਇਸ ਕਹਾਣੀ ਦਾ ਭੇਤ ਛੁਪਿਆ ਹੋਇਆ। ਤੇ ਮੈਂ ਵੀ ਅਸਲ 'ਚ ਇਸ ਸਵਾਲ ਦਾ ਜਵਾਬ ਲੱਭਣ ਲੱਗਿਆ ਤੇ ਇਸ ਦਾ ਜਵਾਬ ਜੋ ਮੈਨੂੰ ਮਿਲਿਆ ਉਹ ਅਸਲ 'ਚ ਕੁਝ ਮਾਵਾਂ ਦੀਆਂ ਕਹਾਣੀਆਂ ਦੇ ਹਵਾਲੇ ਨਾਲ ਮਿਲਿਆ। ਇਹ ਬੜੀ ਇੰਟਰਸਟਿੰਗ ਚੀਜ਼ ਹੈ। ਆਮ ਕਰਕੇ ਅਸੀਂ ਇਹ ਸਮਝਦੇ ਹਾਂ ਸਾਡੇ ਸਮਾਜ 'ਚ ਕਿ ਔਰਤਾਂ ਕਮਜ਼ੋਰ ਹੁੰਦੀਆਂ ਨੇ, ਭਾਵੇਂ ਕਿ ਅਸਲ 'ਚ ਇਹ ਗੱਲ ਸੱਚ ਨਹੀਂ ਹੈ, ਪਰ ਸਮਾਜ 'ਚ ਇਹ ਗੱਲ ਇਸ ਤਰ੍ਹਾਂ ਕਈ ਲੋਕ ਅਸੀਂ ਮੰਨਦੇ ਹਾਂ। ਇਸ ਗੱਲ ਨੂੰ ਤੁਸੀਂ ਜਨਰਲਾਈਜ਼ ਨਹੀਂ ਕਰ ਸਕਦੇ, ਇਹ ਵੀ ਸੱਚ ਹੈ, ਪਰ ਅਸੀਂ ਆਪਣੀ ਜ਼ਿੰਦਗੀ 'ਚ ਅਕਸਰ ਅਜਿਹਾ ਦੇਖ ਸਕਦੇ ਹਾਂ ਕਿ ਕੋਈ ਔਰਤ ਹੋ ਸਕਦਾ ਹੈ ਕਿ ਘਰ 'ਚ ਕਾਕਰੋਚ ਦੇਖ ਕੇ ਡਰ ਸਕਦੀ ਹੋਵੇ, ਹੋ ਸਕਦਾ ਕਿ ਰਾਹ ਜਾਂਦਿਆਂ ਕੋਈ ਹਲਕਾ ਜਿਹਾ ਐਕਸੀਡੈਂਟ ਹੋ ਗਿਆ ਤੇ ਉਹ ਬਹੁਤ ਘਬਰਾ ਜਾਏ ਤੇ ਸਾਡਾ ਉਸ ਬਾਰੇ ਇਹ ਪ੍ਰਭਾਵ ਬਣ ਸਕਦਾ ਕਿ ਉਹ ਬਹੁਤ ਕਮਜ਼ੋਰ ਹੈ ਜਾਂ ਉਹ ਡਰੂ ਹੈ। ਪਰ ਇਸੇ ਕਮਜ਼ੋਰ ਜਿਹੀ ਲੱਗਣ ਵਾਲੀ ਔਰਤ ਦਾ ਅਸੀਂ ਇੱਕ ਹੋਰ ਰੂਪ ਵੀ ਦੇਖ ਸਕਦੇ ਹਾਂ ਜਾਂ ਦੇਖਦੇ ਹਾਂ ਕਈ ਵਾਰ ਕਿਸੇ ਹੋਰ ਸਥਿਤੀ 'ਚ। ਮਿਸਾਲ ਦੇ ਤੌਰ ਤੇ ਜਦੋਂ ਉਸਦੇ ਬੱਚੇ ਨੂੰ ਕੋਈ ਖਤਰਾ ਹੋ ਜਾਏ, ਜਿਵੇਂ ਹੋ ਸਕਦਾ ਕਿ ਕੋਈ ਜਾਨਵਰ ਬੱਚੇ ਤੇ ਹਮਲਾ ਕਰ ਦੇ, ਬੱਚਾ ਪਾਣੀ 'ਚ ਡਿੱਗ ਪਏ ਜਾਂ ਕਿਸੇ ਅੱਗ 'ਚ ਘਿਰ ਜਾਏ, ਤਾਂ ਇਹੀ ਔਰਤ, ਦੱਬੂ, ਡਰੀ ਹੋਈ, ਕਮਜ਼ੋਰ ਜਿਹੀ ਔਰਤ ਆਪਣੇ ਬੱਚੇ ਨੂੰ ਬਚਾਉਣ ਲਈ ਆਪਣੀ ਜਾਨ ਤੇ ਖੇਲ ਜਾਂਦੀ। ਇਸ ਕਮਜ਼ੋਰ ਜਿਹੀ ਦਿਸਣ ਵਾਲੀ ਔਰਤ ਅੰਦਰ ਅਚਾਨਕ ਇਹ ਬਹਾਦਰੀ ਕਿੱਥੋਂ ਆਈ? ਇਹ ਜਿਹੜਾ ਸਵਾਲ ਔਰ ਇਹਦਾ ਜਵਾਬ, ਇਹਦੇ ਵਿੱਚ ਹੀ ਮੈਂ ਸਮਝਦਾ ਕਿ ਸਾਰੀ ਇਹ ਕਹਾਣੀ ਹੈ ਜਿਹਦੇ ਬਾਰੇ ਅੱਜ ਅਸੀਂ ਗੱਲ ਕਰਨੀ ਹੈ। ਕਿਸੇ ਮਾਂ ਦੀ ਅਜਿਹੀ ਬਹਾਦਰੀ ਹੀ ਉਹ ਰਾਜ਼ ਹੈ ਜਿਹੜਾ ਸਾਡੇ ਸਵਾਲ ਦਾ ਜਵਾਬ ਲੱਭਣ 'ਚ ਮਦਦ ਕਰ ਸਕਦਾ ਹੈ।
ਕਿਸੇ ਮਾਂ ਦੀ ਅਜਿਹੀ ਬਹਾਦਰੀ ਬੱਚੇ ਨਾਲ ਉਸਦੇ ਅਨੰਤ ਤੇ ਅਸੀਮ ਪਿਆਰ ਚੋਂ ਪੈਦਾ ਹੁੰਦੀ। ਕੋਈ ਬੱਚਾ ਕਿਸੇ ਮਾਂ ਦੀ ਜ਼ਿੰਦਗੀ ਦੀ ਸਭ ਤੋਂ ਕੀਮਤੀ ਰੂਹ ਹੁੰਦਾ ਤੇ ਉਸ ਤੋਂ ਉੱਤੇ ਉਹਦੇ ਲਈ ਕੁਝ ਨਹੀਂ ਹੁੰਦਾ। ਉਸ ਦੇ ਸਾਹਮਣੇ ਉਸ ਨੂੰ ਆਪਣੀ ਜ਼ਿੰਦਗੀ ਵੀ ਇੰਪੋਰਟੈਂਟ ਨਹੀਂ ਲੱਗਦੀ। ਬੱਚਾ ਉਸ ਨੂੰ ਆਪਣੀ ਜਾਨ ਤੋਂ ਪਿਆਰਾ ਹੈ ਤੇ ਜਦੋਂ ਕੁਝ ਜਾਨ ਤੋਂ ਪਿਆਰਾ ਹੋਏ ਤਾਂ ਉਸ ਲਈ ਜਾਨ ਦੇਣ ਤੋਂ ਭਲਾ ਕੌਣ ਡਰਦਾ। ਮਾਂ ਦੀ ਇਹ ਬਹਾਦਰੀ ਪ੍ਰੇਮ ਚੋਂ ਪੈਦਾ ਹੁੰਦੀ, ਮੁਹੱਬਤ ਚੋਂ ਪੈਦਾ ਹੁੰਦੀ ਤੇ ਖਾਲਸੇ ਦੀ ਬਹਾਦਰੀ ਵੀ ਇਸੇ ਤਰ੍ਹਾਂ ਪ੍ਰੇਮ ਚੋਂ ਪੈਦਾ ਹੁੰਦੀ। ਇਸੇ ਕਰਕੇ ਚਿੜੀਆਂ ਵਰਗੇ ਲੋਕ ਬਾਜ਼ਾਂ ਨਾਲ ਲੜ ਪਏ। ਸਿੱਖੀ ਪ੍ਰੇਮ ਦਾ ਮਾਰਗ ਹੈ ਬੁਨਿਆਦੀ ਤੌਰ ਦੇ ਉੱਤੇ। ਇਸ ਵਿੱਚ ਗੁਰੂ ਦਾ ਪ੍ਰੇਮ ਸਭ ਤੋਂ ਉੱਤੇ ਹੈ। ਖਾਲਸੇ ਦੀ ਬਹਾਦਰੀ ਗੁਰੂ ਦੇ ਪ੍ਰੇਮ ਚੋਂ ਪੈਦਾ ਹੋਈ। ਇਹ ਉਸ ਤਰ੍ਹਾਂ ਦੀ ਮੂੰਹ ਜ਼ੋਰ ਮੁਹੱਬਤ ਹੈ ਜਿਸ ਤਰ੍ਹਾਂ ਦੀ ਮੁਹੱਬਤ ਚੋਂ ਕੋਈ ਮਾਂ ਆਪਣੇ ਬੱਚੇ ਖਾਤਰ ਪਾਣੀ 'ਚ ਕੁੱਦ ਜਾਂਦੀ ਹੈ ਜਾਂ ਅੱਗ 'ਚ ਵੜ ਜਾਂਦੀ। ਇਸੇ ਤਰ੍ਹਾਂ ਦੇ ਭਾਵਾਂ ਵਾਲੀ ਇੱਕ ਕਵਿਤਾ ਹੈ ਇਸ ਕਿਤਾਬ 'ਚ, Teg ਕਿਤਾਬ 'ਚ, ਤੇ ਉਸ ਕਵਿਤਾ ਦਾ ਨਾਂ ਹੈ ਮੁਹੱਬਤ ਦਾ ਜ਼ੋਰ। ਮਾਂ ਭਿੜ ਜਾਵੇ ਖਤਰੇ ਨਾਲ ਬੱਚੇ ਲਈ, ਮਾਂ ਭਿੜ ਜਾਵੇ ਖਤਰੇ ਨਾਲ ਬੱਚੇ ਲਈ, ਪਤੰਗਾ ਸੜ ਜਾਵੇ ਦੀਵੇ ਅੰਦਰ, ਨਦੀ ਮਿਟ ਜਾਂਦੀ ਸਮੁੰਦਰ ਲਈ। ਮਾਂ ਭਿੜ ਜਾਵੇ ਖਤਰੇ ਨਾਲ ਬੱਚੇ ਲਈ, ਪਤੰਗਾ ਸੜ ਜਾਵੇ ਦੀਵੇ ਅੰਦਰ, ਨਦੀ ਮਿਟ ਜਾਂਦੀ ਸਮੁੰਦਰ ਲਈ। ਮੁਹੱਬਤ ਦਾ ਜ਼ੋਰ ਏ ਐਸਾ, ਪਿਆਰ ਦਾ ਵੇਗ ਏ ਐਸਾ। ਜਿਸਮ ਉਸਾਰੇ ਤਾਕਤ, ਜਿਸਮ ਉਸਾਰੇ ਤਾਕਤ, ਬੁੱਧੀ ਜਾਲ ਵਿਛਾਏ। ਪਿਆਰ ਦੇ ਵਹਿਣ ਅੱਗੇ ਸਭ ਉਖੜ ਜਾਣ, ਜਿਵੇਂ ਹੜ੍ਹ ਉਖਾੜ ਦੇਵੇ ਦਰਖਤ, ਬਿਲਡਿੰਗਾਂ, ਪੁਲ ਤੇ ਬੰਨ੍ਹ ਸਾਰੇ। ਸ਼ੈਤਾਨ ਕੋਲ ਬੁੱਧੀ ਦੀ ਤਾਕਤ, ਸ਼ੈਤਾਨ ਕੋਲ ਬੁੱਧੀ ਦੀ ਤਾਕਤ, ਮੁਹੱਬਤ ਕੋਲ ਰੱਬ ਦੀ, ਬੁੱਧੀ ਕੋਲ ਜੋੜ ਤੋੜ, ਪਿਆਰ ਕੋਲ ਆਸਥਾ। ਅਕਲ ਨਾਲੋਂ ਆਸਥਾ ਜ਼ੋਰਦਾਰ ਨਿਕਲੇ, ਅਕਲ ਨਾਲੋਂ ਆਸਥਾ ਜ਼ੋਰਦਾਰ ਨਿਕਲੇ, ਪਿਆਰ ਉੱਥੇ ਪਹੁੰਚੇ ਜਿੱਥੇ ਅਕਲ ਨਾ ਜਾਏ।
ਸੋ ਆਮ ਕਰਕੇ ਅਸੀਂ ਤਾਕਤ ਨੂੰ ਜਿਸਮਾਨੀ ਤਾਕਤ ਦੇ ਰੂਪ 'ਚ ਦੇਖਦੇ ਹਾਂ ਜਾਂ ਦਿਮਾਗੀ ਤਾਕਤ ਦੇ ਰੂਪ 'ਚ ਦੇਖਦੇ ਹਾਂ। ਦੋ ਹੀ ਸਾਡੇ ਸਾਹਮਣੇ ਪਾਵਰ ਦੇ ਸੋਰਸ ਹੁੰਦੇ ਨੇ, ਜਾਂ ਜਿਸਮਾਨੀ ਤਾਕਤ ਜਾਂ ਦਿਮਾਗੀ ਤਾਕਤ। ਦੁਨੀਆ 'ਚ ਜਿਹੜੇ ਲੋਕ ਰਾਜ ਕਰਦੇ ਨੇ, ਉਹ ਅਕਸਰ ਇਹਨਾਂ ਦੋਵੇਂ ਤਾਕਤਾਂ ਨਾਲ ਰਾਜ ਕਰਦੇ ਨੇ। ਜਿਵੇਂ ਰਾਜਿਆਂ ਕੋਲ ਕਬਜ਼ਾ ਕਰਨ ਦੀ ਫਿਜ਼ੀਕਲ ਤਾਕਤ ਹੁੰਦੀ ਸੀ, ਜਾਂ ਜਿਹੜੀ ਕੋਈ ਰਣਨੀਤੀ ਆ, ਭਾਵੇਂ ਜੰਗ ਜਿੱਤਣ ਦੀ ਹੋਵੇ, ਭਾਵੇਂ ਇਲੈਕਸ਼ਨ ਜਿੱਤਣ ਦੀ ਹੋਵੇ, ਤੇ ਉਹਦੇ ਵਾਸਤੇ ਦਿਮਾਗੀ ਤਾਕਤ ਹੁੰਦੀ, ਉਸ ਨਾਲ ਹੀ ਉਹ ਰਾਜ ਕਰਦੇ ਸਨ ਅਤੇ ਕਰਦੇ ਹਨ। ਪਰ ਪਿਆਰ ਇੱਕ ਅਜਿਹੀ ਤਾਕਤ ਹੈ ਜਿਹੜੀ ਜਦੋਂ ਮੂੰਹ ਜ਼ੋਰ ਹੋ ਕੇ ਆਉਂਦੀ ਹੈ ਤਾਂ ਜਿਸਮਾਨੀ ਜਾਂ ਦਿਮਾਗੀ ਤਾਕਤ ਨੂੰ ਉਸੇ ਤਰ੍ਹਾਂ ਤੋੜ ਜਾਂ ਖੋਰ ਸਕਦੀ ਹੈ ਜਿਵੇਂ ਹੜ੍ਹ ਦਾ ਪਾਣੀ ਵੱਡੇ ਵੱਡੇ ਦਰਖਤਾਂ, ਬਿਲਡਿੰਗਾਂ, ਪੁਲਾਂ ਤੇ ਬੰਨਾਂ ਨੂੰ ਤੋੜ ਦਿੰਦਾ। ਦੇਖੋ ਨਾ, ਹੁਣ ਪਾਣੀ ਆਪਣੇ ਆਪ 'ਚ ਬੜੀ ਤਰਲ ਚੀਜ਼ ਹੈ, ਮਤਲਬ ਇੰਨੀ ਤਰਲ ਚੀਜ਼ ਹੈ ਕਿ ਕਿਸੇ ਵੀ ਵਿਰਲ ਚੋਂ ਇਹ ਲੰਘ ਸਕਦਾ। ਤੁਹਾਡੇ ਜਿਸਮ ਤੇ ਪਾਣੀ ਪਏਗਾ ਤੇ ਤੁਹਾਨੂੰ ਠਾਰਦਾ। ਇਸ ਦਾ ਨਾ ਕੋਈ ਆਕਾਰ ਹੈ, ਨਾ ਇਸ ਦੀ ਕੋਈ ਸ਼ਕਲ ਹੈ। ਇਹੀ ਪਾਣੀ ਜਦੋਂ ਮੂੰਹ ਜ਼ੋਰ ਹੋ ਜਾਏ, ਇਕੱਠਾ ਹੋ ਜਾਏ, ਤਾਂ ਇੰਨੀ ਜਿਹੜੀ ਸੌਫਟ ਚੀਜ਼ ਹੈ, ਸਭ ਤੋਂ ਸੌਫਟ ਚੀਜ਼ ਹੈ, ਤੇ ਉਹੀ ਚੀਜ਼ ਵੱਡੀਆਂ ਵੱਡੀਆਂ ਬਿਲਡਿੰਗਾਂ ਡੇਗ ਸਕਦੀ ਹੈ। ਪਾਣੀ ਦੀ ਜਿਹੜੀ ਇਹ ਤਾਕਤ ਹੈ, ਇਹ ਅਚਾਨਕ ਕਿੱਥੋਂ ਆਉਂਦੀ? ਜਿਹੜੀ ਸਭ ਤੋਂ ਸੌਫਟ ਚੀਜ਼ ਹੈ, ਉਹ ਵੱਡੀਆਂ ਵੱਡੀਆਂ ਬਿਲਡਿੰਗਾਂ, ਪੁਲਾਂ ਨੂੰ ਤੋੜ ਦਿੰਦੀ। ਸੋ ਇਹ ਇੱਕ ਐਗਜ਼ਾਮਪਲ ਹੈ ਕਿ ਜਿਹੜਾ ਪਿਆਰ ਹੈ ਉਹ ਵੀ ਪਾਣੀ ਦੀ ਤਰ੍ਹਾਂ ਹੀ ਹੈ। ਦਿਮਾਗ ਬਹੁਤ ਸ਼ੈਤਾਨੀ ਤਰੀਕੇ ਦੀਆਂ ਗਿਣਤੀਆਂ ਮਿਣਤੀਆਂ ਕਰ ਸਕਦਾ, ਜੋ ਇਨਸਾਨ ਦਾ ਦਿਮਾਗ ਹੈ, ਜੋੜ ਤੋੜ ਕਰ ਸਕਦਾ, ਪਰ ਪਿਆਰ ਨੂੰ ਆਪਣੀ ਤਾਕਤ ਆਸਥਾ ਤੋਂ ਮਿਲਦੀ ਹੈ, ਵਿਸ਼ਵਾਸ ਤੋਂ ਮਿਲਦੀ ਹੈ। ਕਹਿੰਦੇ ਨੇ ਕਿ ਆਸਥਾ ਰੱਬ ਦਾ ਰਸਤਾ ਹੈ ਤੇ ਇਸ ਰਸਤੇ ਥਾਣੀ ਰੱਬ ਉਤਰਦਾ ਹੈ। ਤੇ ਅਕਲ ਜਿੱਥੇ ਨਹੀਂ ਪਹੁੰਚ ਸਕਦੀ, ਪਿਆਰ ਉੱਥੇ ਪਹੁੰਚਦਾ ਹੈ ਤੇ ਪਹੁੰਚ ਸਕਦਾ ਹੈ। ਪਿਆਰ ਅੱਗੇ ਸਭ ਗਿਣਤੀਆਂ ਮਿਣਤੀਆਂ ਫੇਲ ਹੁੰਦੀਆਂ, ਕਿਉਂਕਿ ਪਿਆਰ ਪਾਣੀ ਵਰਗਾ, ਮਾਂ ਵੀ ਪਾਣੀ ਵਰਗੀ। ਪਿਆਰ ਦਾ ਮੂੰਹ ਜ਼ੋਰ ਵੇਗ, ਅਮੁੱਕ ਤਾਕਤ ਇਸ ਕੋਲ ਹੈ, ਅਨਲਿਮਟਿਡ ਤਾਕਤ ਇਸ ਕੋਲ ਹੈ। ਖਾਲਸੇ ਦੀ ਬਹਾਦਰੀ ਵੀ ਇਸ ਮੂੰਹ ਜ਼ੋਰ ਵੇਗ ਵਰਗੀ ਹੈ। ਇੱਥੇ ਬਹਾਦਰੀ ਮੁਹੱਬਤ ਦਾ ਦੂਸਰਾ ਪਾਸਾ। ਮੈਂ ਇੱਕ ਵਾਰ ਫੇਰ ਇਹ ਗੱਲ ਕਹਿ ਰਿਹਾ ਕਿ ਖਾਲਸੇ ਦੇ ਸੰਸਾਰ 'ਚ ਬਹਾਦਰੀ ਮੁਹੱਬਤ ਦਾ ਦੂਸਰਾ ਪਾਸਾ ਹੈ, ਜਾਂ ਇਹ ਵੀ ਕਹਿ ਸਕਦੇ ਹਾਂ ਕਿ ਮੁਹੱਬਤ ਦਾ ਇੱਕ ਹੋਰ ਰੂਪ ਹੈ।
ਜੇ ਤੁਹਾਨੂੰ ਇਹ ਗੱਲਬਾਤ ਪਸੰਦ ਆਈ ਤਾਂ ਇਸ ਵੀਡੀਓ ਨੂੰ ਲਾਈਕ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਵੀਡੀਓ ਨੂੰ ਸ਼ੇਅਰ ਕਰੋ। ਅਤੇ ਜੇ ਤੁਸੀਂ Teg ਕਿਤਾਬ ਖਰੀਦਣੀ ਹੈ ਤਾਂ ਇਸ ਵੀਡੀਓ ਦੇ ਐਂਡ ਤੇ, ਅੰਤ 'ਚ ਅਤੇ ਜਾਂ ਡਿਸਕ੍ਰਿਪਸ਼ਨ 'ਚ ਜੋ ਲਿੰਕਸ ਦਿੱਤੇ ਗਏ ਨੇ, ਉਹਨਾਂ ਤੇ ਜਾ ਕੇ ਤੁਸੀਂ ਇਹ ਕਿਤਾਬ ਖਰੀਦ ਸਕਦੇ ਹੋ।